ਗੁਰਦਾਸਪੁਰ ਦੇ ਰਹਿਣ ਵਾਲੇ ਮਹਾਨ ਲੇਖਕ ਚਰਨਜੀਤ ਸਿੰਘ ਆਪਣੀ ਕਲਮ ਤੋਂ ਫੁੱਟੀਆਂ ਰਚਨਾਵਾਂ ਸਮਾਜ ਨੂੰ ਦੇਣ ਦੇ ਨਾਲ ਇੱਕ ਹੋਰ ਮਹਾਨ ਕੰਮ ਕਰ ਗਏ ਆਪਣੀ ਮੌਤ ਤੋਂ ਪਹਿਲਾਂ ਉਹਨਾਂ ਨੇ ਆਪਣਾ ਪੂਰੇ ਦਾ ਪੂਰਾ ਸਰੀਰ ਵੀ ਦਾਨ ਕਰ ਦਿੱਤਾ ਤਾਂ ਜੋ ਮੈਡੀਕਲ ਦੇ ਵਿਦਿਆਰਥੀ ਉਹਨਾਂ ਦੇ ਸਰੀਰ ਨਾਲ ਰਿਸਰਚ ਕਰ ਸਕਣ ਉਹਨਾਂ ਨੇ ਆਪਣਾ ਸਰੀਰ ਮੈਡੀਕਲ ਕਾਲਜ ਨੂੰ ਦਾਨ ਕਰਨ ਦਾ ਐਲਾਨ ਆਪਣੇ ਜਿੰਦੇ ਜਿਹੀ ਕਰ ਦਿੱਤਾ ਸੀ ਬੀਤੇ ਦਿਨਾਂ ਉਹਨਾਂ ਦੀ ਮੌਤ ਤੋਂ ਬਾਅਦ ਉਹਨਾਂ ਦੇ ਪਰਿਵਾਰ ਵਾਲੇ ਚਰਨਜੀਤ ਆਲਮਗੀਰ ਦੇ ਮ੍ਰਿਤਕ ਸਰੀਰ ਨੂੰ ਮੈਡੀਕਲ ਕਾਲਜ ਅੰਮ੍ਰਿਤਸਰ ਲੈ ਗਏ ਇਸ ਮੌਕੇ ਉਹਨਾਂ ਦੀ ਬੇਟੀ ਨੇ ਕਿਹਾ ਕਿ ਚਰਨਜੀਤ ਆਲਮਗੀਰ ਇੱਕ ਮਹਾਨ ਲੇਖਕ ਸਨ ਅਤੇ ਉਹਨਾਂ ਨੇ ਜੋ ਸੋਚਿਆ ਆਪਣੀ ਜ਼ਿੰਦਗੀ ਨੂੰ ਵੀ ਉਸ ਹੂਬਹੂ ਉਸੇ ਤਰ੍ਹਾਂ ਹੀ ਜੀਆ ਉਹ ਪੌਦਿਆਂ ਅਤੇ ਕੁਦਰਤ ਨੂੰ ਪਿਆਰ ਕਰਦੇ ਸਨ ਉਹਨਾਂ ਦੀ ਲੜਕੀ ਨੇ ਖੁਸ਼ੀ ਜ਼ਾਹਿਰ ਕੀਤੀ ਹੈ ਕਿ ਉਹਨਾਂ ਦੇ ਪਿਤਾ ਨੇ ਜਿਉਂਦੇ ਜੀ ਆਪਣਾ ਸ਼ਰੀਰਦਾਨ ਕਰਨ ਜਿਹਾ ਮਹਾਨ ਕੰਮ ਵੀ ਕਰ ਗਏ ਹਨ ਇਸ ਮੌਕੇ ਡਾਕਟਰ ਤੇਜਵੀਰ ਸਿੰਘ ਪ੍ਰੋਫੈਸਰ ਮੈਡੀਕਲ ਕਾਲਜ ਅੰਮ੍ਰਿਤਸਰ ਨੇ ਕਿਹਾ ਹੈ ਕਿ ਚਰਨਜੀਤ ਸਿੰਘ ਆਲਮਗੀਰ ਬਹੁਤ ਹੀ ਚੰਗੀ ਸੋਚ ਰੱਖਣ ਵਾਲੇ ਵਿਅਕਤੀ ਸਨ ਅਤੇ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਤਜਰਬਿਆਂ ਨੂੰ ਲਿਖਿਆ ਸੀ ਉਹਨਾਂ ਨੂੰ ਇਹ ਸੋਚ ਕੇ ਖੁਸ਼ੀ ਹੁੰਦੀ ਹੈ ਕਿ ਅਜਿਹੇ ਮਹਾਨ ਲੋਕ ਵੀ ਸੰਸਾਰ ਵਿੱਚ ਆਉਂਦੇ ਹਨ ਜੋ ਕਿ ਆਪਣੀ ਦਿੱਤੇ ਸ਼ਾਸਨ ਨੂੰ ਪੂਰਾ ਕਰਕੇ ਚਾਲਾ ਮਾਰ ਚੁਕੇ ਨੇ ਤੇ ਉਹ ਬਹੁਤ ਹੀ ਮਹਾਨ ਪਰਉਪਕਾਰੀ ਇਨਸਾਨ ਸੀਗੇ ਉਹਨਾਂ ਦੇ ਉਹਨਾਂ ਦੀਆਂ ਲਿਖਤਾਂ ਜਦੋਂ ਕੋਈ ਪੜਦਾ ਉਹਦੇ ਵਿੱਚ ਜੋ ਵੀ ਸਿੱਖਿਆਵਾਂ ਨੇ ਉਹ ਸਾਰਾ ਪਰਉਪਕਾਰੀ ਹੈ ਜੋ ਰਹਿਦੀ ਦੁਨੀਆ ਤੱਕ ਰਹੇਗਾ ਜੋ ਵੀ ਪੜ੍ਹੇਗਾ ਉਹ ਪਰਉਪਕਾਰ ਹੁੰਦੇ ਹੀ ਰਹਿਣਗੇ ਤੇ ਜਾਣ ਵੇਲੇ ਵੀ ਉਹਨਾਂ ਨੇ ਆਪਣਾ ਸਰੀਰ ਵੀ ਉਸੇ ਪਰਉਪਕਾਰ ਵਿੱਚ ਹੀ ਲਾ ਦਿੱਤਾ ਸੋ ਇਸ ਕਰਕੇ ਬਹੁਤ ਵੱਡੇ ਪਰਉਪਕਾਰੀ ਸੀ ਸਦਾ ਹੀ ਸਾਰਿਆਂ ਨਾਲ ਮਿੱਠ ਬੋਲਣ ਵਾਲੇ ਜਿਸ ਕੋਲ ਵੀ ਬੈਣਾ ਉਹਨੂੰ ਕੁਝ ਦੇਣਾ ਹੀ ਉਸ ਕੋਲ ਲੈਣਾ ਨਹੀਂ ਕੁਝ ਚਾਹੇ ਉਹ ਸਿੱਖਿਆ ਰੂਪ ਚ ਦੇਣ ਚਾਹੇ ਕਿਸੇ ਰੂਪ ਚ ਵੀ ਦੇਣ ਪਰ ਉਹ ਦਿੰਦੇ ਸੀਗੇ ਦਾਤੇ ਹੀ ਸੀਗੇ ਉਹ ਬਹੁਤ ਵੱਡੇ ਸਾਧੂ ਸੀਗੇ ਜਿਨ੍ਹਾਂ ਦਾ ਮਨ ਸਾਦੇ ਹੋਇਆ ਸੀ ਤਾਂ ਹੀ ਕਿਸੇ ਨੂੰ ਸੇਧ ਦਿੰਦੇ ਸੀਗੇ ਸੋ ਬਹੁਤ ਵੱਡਾ ਜੀਵਨ ਸੀ ਜਿਸ ਨੂੰ ਜੀ ਕੇ ਤੇ ਉਹਨਾਂ ਦਾ ਜੀਵਨ ਚੱਲਦਾ ਹੀ ਰਹੇਗਾ ਜਦੋਂ ਤੱਕ ਉਹਨਾਂ ਦੀਆਂ ਲਿਖਤਾਂ ਸਾਨੂੰ ਜੋ ਉਹਨਾਂ ਨੇ ਸਿੱਖਿਆਵਾਂ ਦਿੱਤੀਆਂ ਅਸੀਂ ਉਹਨਾਂ ਦੇ ਚੱਲਦਾ ਰਹਿਣਾ ਜਿਵੇਂ ਜਿਵੇਂ ਅਸੀਂ ਉਹਨਾਂ ਦੀ ਸਿੱਖਿਆਵਾਂ ਤੇ ਚੱਲਦੇ ਰਾਵਾਂਗੇ ਓਵੇਂ ਉਹ ਵੀ ਸਾਡੇ ਨਾਲ ਚੱਲ ਰਹੇ ਨੇ ਸੋ ਇਸ ਕਰਕੇ ਜਿਹੜੇ ਐਸੇ ਮਹਾਨ ਪਰਉਪਕਾਰੀ ਪੁਰਖ ਹੁੰਦੇ ਨੇ ਜੀ ਪੂਰਨ ਪੁਰਖ ਇਹ ਕਦੀ ਨਾ ਆਉਂਦੇ ਨੇ ਤੇ ਨਾ ਕਦੀ ਜਾਂਦੇ ਨੇ ਸੋ ਇਹੀ ਬਸ ਜੀ ਉਹਨਾਂ ਦੇ ਚਰਨਾਂ 'ਚ ਹੀ ਆ ਜੀ ਉਹ ਆਪਣੀ ਸਿੱਖਿਆ ਤੇ ਆਪਣਾ ਮਿਹਰ ਭਰਿਆ ਹੱਥ ਸਾਡੇ ਤੇ ਰੱਖਣ ਧੰਨਵਾਦ ਨAlamgir ਇੱਕ ਬਹੁਤ ਹੀ ਮਹਾਨ ਸ਼ਖਸੀਅਤ ਇੱਕ ਬਹੁਤ ਹੀ ਵਧੀਆ ਫਿਲਾਸਫਰ ਐਂਡ ਆਥਰ ਆਪਣੀ ਜ਼ਿੰਦਗੀ ਵਿੱਚ ਕਿਸੇ ਤੋਂ ਨਾ ਐਕਸਪੈਕਟ ਕਰਨਾ ਤੇ ਸਭ ਕੁਝ ਬਾਕੀਆਂ ਨੂੰ ਦੇਣਾ ਮੈਂ ਜੇ ਕਿਸੇ ਤੋਂ ਸਿੱਖਣਾ ਚਾਹਾਂ ਤੇ ਮੈਂ ਇਹਨਾਂ ਤੋਂ ਸਿੱਖਣਾ ਚਾਹਾਂਗੀ ਮਤਲਬ ਆਪਣੀ ਸੋਚ ਤੋਂ ਅਗਾਂਵਧੂ ਸੋਚ ਰੱਖਣਾ ਆਪਣੇ ਟਾਈਮ ਤੋਂ ਅੱਗੇ ਦਾ ਸੋਚਣਾ ਸ਼ਾਇਦ ਹੀ ਮੈਨੂੰ ਲੱਗਦਾ ਹੈ ਕੋਈ 100 ਸਾਲ ਜਾਂ 150 ਸਾਲ ਜਾਂ 200 ਸਾਲ ਆਉਣ ਵਾਲੇ ਲੋਕ ਉਹ ਸੋਚਣਗੇ ਜੋ ਇਹ ਅੱਜ ਸੋਚ ਗਏ ਹਨ ਮਤਲਬ ਆਪਣੀ ਬਾਡੀ ਨੂੰ ਡੋਨੇਟ ਕਰਨਾ ਕਿਸੇ ਕਿਸੇ ਦੇ ਵਾਸਤੇ ਗੱਲ ਹੋ ਸਕਦੀ ਹੈ ਜੋ ਇੰਨਾ ਕੀਤਾ ਉਹ ਕੋਈ ਹੀ ਸ਼ਾਇਦ ਕਰੇਗਾ ਇਹ ਫੁੱਲਾਂ ਬੂਟਿਆਂ ਨੂੰ ਇੰਨਾ ਪਿਆਰ ਕਰਦੇ ਰਹੇ ਆ ਮਤਲਬ ਇੰਨਾ ਬੂਟਿਆਂ ਲਾ ਕੇ ਬੈਠੇ ਰਹਿਣਾ ਧੁੱਪ ਹੋਵੇ ਛਾਂ ਹੋਵੇ ਸੂਰਜ ਦੀ ਪਹਿਲੀ ਕਿਰਨ ਦੇ ਨਾਲ ਇਹਦਾ ਸ਼ੁਰੂ ਕਰਨਾ ਹੈ ਲਿਖਣਾ ਤੇ ਸੂਰਜ ਢਲਦਿਆਂ ਇਹਨਾਂ ਨੇ ਬੰਦ ਕਰ ਦੇਣਾ ਹੈ ਜੀ ਇਹਨਾਂ ਨੇ 4 ਵਜੇ ਤੋਂ ਬਾਅਦ ਕੁਝ ਵੀ ਨਹੀਂ ਖਾਣਾ ਕਿ ਜਦੋਂ ਸੂਰਜ ਨਿਕਲੇਗਾ ਉਦੋਂ ਇਹਨਾਂ ਨੇ ਕੁਝ ਵੀ ਆਪਣਾ ਭੋਜਨ ਛਕਣਾ ਹੈ ਇੱਕ ਇਹ ਠੰਡੇ ਪਾਣੀ ਦੇ ਨੇ ਸ਼ਕੀਨ ਰਹੇ ਆ ਕੀ ਮਤਲਬ ਇਹ ਮਤਲਬ ਬਹੁਤ ਹੀ ਚਾਹੇ ਗਰਮੀ ਹੋਏ ਚਾਹੇ ਸਰਦੀ ਹੋਏ ਠੰਡਾ ਪਾਣੀ ਪੀਂਦੇ ਸੀਗੇ ਹਮੇਸ਼ਾ ਇਹ ਇੰਨੀ ਸਿੰਪਲ ਲਾਈਫ ਯੈਟ ਹਾਰਡ ਲਾਈਫ ਜੀ ਕੇ ਗਏ ਆ ਜੋ ਕਿ ਕੋਈ ਸੋਚ ਵੀ ਨਹੀਂ ਸਕਦਾ ਕਿ ਆਪਾਂ ਜੀ ਸਕਦੇ ਆਨ ਲਾਈਫ ਇੰਨੀ ਸਿੰਪਲ ਸਰਲਤਾ ਵਾਲੀ ਜ਼ਿੰਦਗੀ ਜਿੱਥੇ ਜਿਹਦੇ ਵਿੱਚ ਸ਼ਾਇਦ ਹੀ ਕੋਈ ਐਕਸਪੈਕਟ ਕਰੇਗਾ ਕਿ ਹਾਂ ਮੈਨੂੰ ਆ ਚਾਹੀਦਾ ਮੈਨੂੰ ਆ ਚਾਹੀਦਾ ਕਦੇ ਵੀ ਨਹੀਂ ਇੱਕ ਅਜੀਤ ਤਾਂ ਕਿ ਮਤਲਬ ਗਰਮੀ ਵਿੱਚ ਧੁੱਪੇ ਬੈਠ ਕੇ ਆਪਣੀਆਂ ਨਾਵਲਾਂ ਲਿਖਦੇ ਰਹੇ ਆ ਧੁੱਪੇ ਬੈਠ ਬੈਠ ਕੇ ਇਹਨਾਂ ਮਤਲਬ ਆਪਣੇ ਜਿੰਨੇ ਵੀ ਨਾਵਲ ਹੈ ਉਹ ਸਾਰੇ ਲਿਖੇ ਆ ਕਦੀ ਇਹਨਾਂ ਪੱਖਾ ਨਹੀਂ ਵਰਤਿਆ ਹੋਏਗਾ ਕਦੀ ਇਹਨਾਂ ਏਸੀ ਜਾਂ ਕੋਈ ਵੀ ਅੱਜ ਦੇ ਮਾਡਰਨ ਯੁੱਗ ਦਾ ਕੋਈ ਵੀ ਚੀਜ਼ ਜਿਹੜੀ ਹੋਏਗੀ ਜਿਹੜੀ ਆਪਾਂ ਨੂੰ ਕੰਫਰਟ ਲਾਈਫ ਲਈ ਚਾਹੀਦੀ ਹੁੰਦੀ ਹੈ ਉਹਨਾਂ ਕਦੀ ਵੀ ਨਹੀਂ ਵਰਤੀ ਹੋਏਗੀ ਮਤਲਬ ਟੂ ਬੀ ਸੱਚ ਮੈਨ ਐਂਡ ਟੂ ਬੀ ਸੱਚ ਅ ਹੰਬਲ ਮੈਨ ਇਜ਼ ਆਈ ਡੋਨਟ ਥਿੰਕ ਐਨੀਵਨ ਔਰ ਨੀ ਵਨ ਇਨ ਕਮਿੰਗ 에ਜਸ ਕੈਨ ਬੀ ਤਾਂ ਬੇ ਕੀ ਲੱਗਦੇ ਸੀ ਕਿ ਇਹਨਾਂ ਦੀ ਕਿੰਨੀ ਉਮਰ ਸੀ ਜਿਹਦੇ ਨਾਲ ਜੱਸ ਹੋਇਆ ਇਹ ਮੇਰੇ ਨਾਨਾ ਜੀ ਹੈ ਇਹ ਮਤਲਬ ਇਹ ਸਾਡੇ ਉਹ ਸਰਪ੍ਰਸ ਨੇ ਜਿਹੜੇ ਕੀ ਮਤਲਬ ਸ਼ਾਇਦ ਕਿਸੇ ਕਿਸੇ ਨੂੰ ਹੀ ਮਿਲਣਗੇ ਇਹਨਾਂ ਹਮੇਸ਼ਾ ਮਤਲਬ ਆਪਣੇ ਬੱਚਿਆਂ ਦਾ ਆਪਣੇ ਆਪਾਂ ਦੋਤੇ ਪੋਤਿਆਂ ਦਾ ਦੋਤੀਆਂ ਦਾ ਪੋਤਿਆਂ ਦਾ ਪੁੱਤਿਆਂ ਦਾ ਇਹ ਮਤਲਬ ਜਿੰਨੇ ਵੀ ਜਾਣਿਆਂ ਦਾ ਸਾਡਾ ਨਾਮ ਰੱਖਿਆ ਹੋ ਇਹਨਾਂ ਨੇ ਰੱਖਿਆ ਹੈ ਆਪਾਂ ਇਹਦੇ ਸ਼ੁਕਰਗੁਜ਼ਾਰਾਂ ਕਿ ਮਤਲਬ ਉਹ ਨਾਮ ਜਿਹੜਾ ਸਾਨੂੰ ਇਹਨਾਂ ਨੇ ਦਿੱਤਾ ਉਹ ਆਪਾਂ ਹਮੇਸ਼ਾ ਆਪਣੀ ਜ਼ਿੰਦਗੀ ਨਾਲ ਕੈਰੀ ਫਾਰਵਰਡ ਕਰ ਸਕਾਂਗੇ ਮਤਲਬ ਜਿਦੋਂ ਸ਼ਾਇਦ ਮੈਂ ਆਪਣੇ ਬਾਰੇ ਸੋਚਾਂਗੀ ਜਦੋਂ ਵੀ ਸਾਡੇ ਵਿੱਚੋਂ ਕੋਈ ਵੀ ਮੇਰਾ ਕਜ਼ਨ ਮੇਰੇ ਪਿਤਾ ਮਾਤਾ ਮਤਲਬ ਜਦੋਂ ਵੀ ਉਹ ਸੋਚਣਗੇ ਕਿ ਹਾਂ ਆਪਾਂ ਆਪਾਂ ਦੀ ਸ਼ਖਸੀਅਤ ਕੀ ਹੈ ਉਹ ਸ਼ਾਇਦ ਉਦੋਂ ਹੀ ਆਪਾਂ ਨਾਨਾ ਜੀ ਨੂੰ ਯਾਦ ਕਰਾਂਗੇ ਤੇ ਇੰਨੀ ਮਹਾਨ ਸ਼ਖਸੀਅਤ ਦੇ ਜੀਨਸ ਆਪਣੇ ਵਿੱਚ ਲੈ ਕੇ ਆਉਣਾ ਇੱਕ ਮੇਰੇ ਲਈ ਬਹੁਤ ਹੀ ਪ੍ਰਾਊਡ ਵਾਲੀ ਗੱਲ ਹੈ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਇਸ ਚੀਜ਼ ਲਈ ਨਾਮ আলমগীর ਇੱਕ ਬਹੁਤ ਹੀ ਮਹਾਨ ਸ਼ਖਸੀਅਤ ਇੱਕ ਬਹੁਤ ਹੀ ਵਧੀਆ ਫਿਲਾਸਫਰ ਐਂਡ ਆਥਰ ਆਪਣੀ ਜ਼ਿੰਦਗੀ ਵਿੱਚ ਕਿਸੇ ਤੋਂ ਨਾ ਐਕਸਪੈਕਟ ਕਰਨਾ ਤੇ ਸਭ ਕੁਝ ਬਾਕੀਆਂ ਨੂੰ ਦੇਣਾ ਮੈਂ ਜੇ ਕਿਸੇ ਤੋਂ ਸਿੱਖਣਾ ਚਾਹਾਂ ਤੇ ਮੈਂ ਇਹਨਾਂ ਤੋਂ ਸਿੱਖਣਾ ਚਾਹਾਂਗੀ ਮਤਲਬ ਆਪਣੀ ਸੋਚ ਤੋਂ ਅਗਾਂਵਧੂ ਸੋਚ ਰੱਖਣਾ ਆਪਣੇ ਟਾਈਮ ਤੋਂ ਅੱਗੇ ਦਾ ਸੋਚਣਾ ਸ਼ਾਇਦ ਹੀ ਮੈਨੂੰ ਲੱਗਦਾ ਹੈ ਕੋਈ 100 ਸਾਲ ਜਾਂ 150 ਸਾਲ ਜਾਂ 200 ਸਾਲ ਆਉਣ ਵਾਲੇ ਲੋਕ ਉਹ ਸੋਚਣਗੇ ਜੋ ਇਹ ਅੱਜ ਸੋਚ ਗਏ ਹਨ ਮਤਲਬ ਆਪਣੀ ਬਾਡੀ ਨੂੰ ਡੋਨੇਟ ਕਰਨਾ ਕਿਸੇ ਕਿਸੇ ਦੇ ਵਾਸਤੇ ਗੱਲ ਹੋ ਸਕਦੀ ਹੈ ਜੋ ਇਹਨਾਂ ਕੀਤਾ ਉਹ ਕੋਈ ਹੀ ਸ਼ਾਇਦ ਕਰੇਗਾ ਇਹ ਫੁੱਲਾਂ ਬੂਟਿਆਂ ਨੂੰ ਇੰਨਾ ਪਿਆਰ ਕਰਦੇ ਰਹੇ ਹੈ ਮਤਲਬ ਇਹਨਾਂ ਬੂਟੀਆਂ ਲੱਗੇ ਬੈਠੇ ਰਹਿਣਾ ਧੁੱਪ ਹੋਵੇ ਛਾਂ ਹੋਵੇ ਸੂਰਜ ਦੀ ਪਹਿਲੀ ਕਿਰਨ ਦੇ ਨਾਲ ਇਹਦਾ ਸ਼ੁਰੂ ਕਰਨਾ ਹੈ ਲਿਖਣਾ ਤੇ ਸੂਰਜ ਢਲਦਿਆਂ ਇਹਨਾਂ ਨੇ ਬੰਦ ਕਰ ਦੇਣਾ ਹੈ ਜੀ ਇਹਨਾਂ ਨੇ 4 ਵਜੇ ਤੋਂ ਬਾਅਦ ਕੁਝ ਵੀ ਨਹੀਂ ਖਾਣਾ ਕਿ ਜਦੋਂ ਸੂਰਜ ਨਿਕਲੇਗਾ ਉਦੋਂ ਇਹਨਾਂ ਨੇ ਕੁਝ ਵੀ ਆਪਣਾ ਭੋਜਨ ਛਕਣਾ ਹੈ ਇੱਕ ਇਹ ਠੰਡੇ ਪਾਣੀ ਦੇ ਨੇ ਸ਼ਕੀਨ ਰਹੇ ਹੈ ਕਿ ਮਤਲਬ ਇਹ ਮਤਲਬ ਬਹੁਤ ਹੀ ਚਾਹੇ ਗਰਮੀ ਹੋਵੇ ਚਾਹੇ ਸਰਦੀ ਹੋਵੇ ਠੰਡਾ ਪਾਣੀ ਪੀਂਦੇ ਸੀਗੇ ਹਮੇਸ਼ਾ ਇਹ ਇੰਨੀ ਸਿੰਪਲ ਲਾਈਫ ਯੈਟ ਹਾਰਡ ਲਾਈਫ ਜੀ ਕੇ ਗਏ ਆ ਜੋ ਕਿ ਕੋਈ ਸੋਚ ਵੀ ਨਹੀਂ ਸਕਦਾ ਕਿ ਆਪਾਂ ਜੀ ਸਕਦੇ ਹਾਂ ਉਹ ਲਾਈਫ ਇੰਨੀ ਸਿੰਪਲ ਸਰਲਤਾ ਵਾਲੀ ਜ਼ਿੰਦਗੀ ਜਿੱਥੇ ਜਿਹਦੇ ਵਿੱਚ ਸ਼ਾਇਦ ਹੀ ਕੋਈ ਐਕਸਪੈਕਟ ਕਰੇਗਾ ਕਿ ਹਾਂ ਮੈਨੂੰ ਆ ਚਾਹੀਦਾ ਮੈਨੂੰ ਆ ਚਾਹੀਦਾ ਕਦੇ ਵੀ ਨਹੀਂ ਇੱਕ